ਤੇ ਆ ਤੁਹਾਨੂੰ ਦਿਖਾਉਣੇ ਆਗੇ, ਮੀਂਹ ਪੈ ਰਿਹਾ, ਬਾਰਿਸ਼ ਹੋ ਰਹੀ ਹੈ ਬਿੰਦੇ ਬਿੰਦੇ ਵੀ, ਬਹੁਤ ਜ਼ਿਆਦਾ ਮੀਂਹ ਪੈ ਰਿਹਾ। ਕਿਹੜੇ ਕਿਹੜੇ ਪਿੰਡਾਂ ਦੇ ਵਿੱਚ ਮੀਂਹ ਪਈ ਜਾਂਦਾ, ਉਹ ਜ਼ਰੂਰ ਕਮੈਂਟ ਕਰਕੇ ਦੱਸਿਓ। ਮੀਂਹ ਹਟਣ ਦਾ ਨਾਂ ਹੀ ਨਹੀਂ ਲੈ ਰਿਹਾ ਵੀ ਇੰਨਾ ਮੀਂਹ ਪਈ ਜਾਂਦਾ। ਹਸਪਤਾਲ ਦੋ ਵਾਰੀ ਭਰ ਗਿਆ, ਦੋ ਵਾਰੀ ਭਰ ਕੇ ਖਾਲੀ ਹੋ ਗਿਆ। ਤੇ ਆਹ ਦੇਖੋ ਜੀ, ਆਹ ਦੇਖੋ, ਪੂਰਾ ਫੁੱਲ ਤੇਜ਼ ਮੀਂਹ ਪਈ ਜਾਂਦਾ, ਜਿੰਨਾ ਵੀ ਕਹਿ ਦੋ ਇੰਨੀ ਬਾਰਿਸ਼ ਹੈ। ਦੇਖੋ ਜੀ, ਕਿਹੜੇ ਕਿਹੜੇ ਪਿੰਡਾਂ 'ਚ ਪੈਂਦਾ ਉਹ ਜ਼ਰੂਰ ਕਮੈਂਟ ਕਰਕੇ ਦੱਸਿਓ। ਬੇਨਤੀ ਹੈ ਸਾਰੇ ਦੋਸਤਾਂ ਨੂੰ, ਕਿਉਂਕਿ ਇੰਨਾ ਮੀਂਹ ਕਦੇ ਪਿਆ ਨਹੀਂ ਸੀਗਾ।